ਅੰਮ੍ਰਿਤਸਰ ਪੁਲਿਸ ਨੇ ਇੱਕ ਪਤੀ ਪਤਨੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚਿੱਟਾ ਵੇਚਣ ਦਾ ਕਾਰੋਬਾਰ ਕਰਦੇ ਸਨ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਲੜਕੀ ਹੈ ਉਹ ਨਵ ਵਿਵਾਹਿਤਾ ਹੈ ਤੇ ਉਹਨੇ ਹੱਥ 'ਚ ਚੂੜਾ ਪਾਇਆ ਸੀ, ਲੇਕਿਨ ਉਸ ਨੂੰ ਥਾਣੇ ਦੀ ਹਵਾ ਖਾਣੀ ਪਈ ਕਿਉਂਕਿ ਪੁਲਿਸ ਨੇ ਬਹੁਤ ਜ਼ਿਆਦਾ ਸਖਤੀ ਕੀਤੀ ਸੀ, ਜਿਸ ਦੇ ਚਲਦੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਸ ਵੇਲੇ ਉਹ ਪੁਲਿਸ ਦੀ ਗ੍ਰਿਫਤ 'ਚ ਹੈ। ਤਾਂ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਮਹਿਲਾ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਨੇ ਇੱਕ ਬਹੁਤ ਵੱਡਾ ਕੰਮ ਕੀਤਾ, ਕਿਉਂਕਿ ਇਸ ਕਰਕੇ ਕਿਉਂਕਿ ਇਸ ਵੱਲੋਂ ਲਗਾਤਾਰ ਜਿਹੜਾ ਹੈ ਇੱਥੇ ਵੇਚਿਆ ਜਾ ਰਿਹਾ ਸੀ ਸਮਾਨ। ਮੈਂ ਸਰ ਕੀ ਕਹਿਣਾ ਚਾਹੋਗੇ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸਮਾਨ ਵੇਚਿਆ ਜੀ ਔਰ ਇਸ ਤਰ੍ਹਾਂ ਜਿਹਦਾ ਨਵ ਵਿਵਾਹਿਤਾ ਹੈ ਉਸ ਨੂੰ ਫੜਨਾ ਵੀ ਕਾਫੀ ਔਖਾ ਹੁੰਦਾ।
ਇਹ ਅ, ਪਹਿਲਾਂ ਵੀ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਮੁਤਾਬਕ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰ ਰਹੇ ਹਾਂ। ਉਸੇ ਲੜੀ ਤਹਿਤ ਸਾਨੂੰ ਇਨਪੁਟ ਪਹਿਲਾਂ ਵੀ ਸੀ ਇਹਦੇ ਬਾਰੇ। ਫਿਰ ਅਸੀਂ ਇਹਦਾ ਪ੍ਰੋਪਰ ਜੋ ਆਪਣਾ ਅ, ਨਾਕਾਬੰਦੀ ਕੀਤੀ ਹੋਈ ਸੀ, ਉਹ ਏਰੀਏ 'ਚ ਗਸ਼ਤ ਕਰ ਰਹੀ ਸੀ ਤੇ ਗਸ਼ਤ ਦੌਰਾਨ ਜਦੋਂ ਇਹ ਪਤੀ ਪਤਨੀ ਦੋਵੇਂ ਮਿਲੇ ਆ ਬਿੱਲਿਆਂ ਵਾਲੇ ਚੌਂਕ 'ਚ, ਅਸੀਂ ਨਿਸ਼ਾਨ ਸਿੰਘ ਨੇ ਨਾਕਾ ਪਾਰਟੀ ਨਾਲ ਲਾ ਕੇ ਉਹਨਾਂ ਨੂੰ ਉਥੋਂ ਕਾਬੂ ਕੀਤਾ। ਮੌਕੇ ਤੇ ਇਹਨਾਂ ਕੋਲੋਂ ਦੋਵਾਂ ਕੋਲੋਂ ਦਸ ਦਸ ਗ੍ਰਾਮ ਹੀਰੋਇਨ ਜਿਹੜੀ ਬਰਾਮਦ ਹੋਈ। ਫਿਰ ਇਹਨਾਂ ਤੇ ਪਰਚਾ ਦਰਜ ਕਰਕੇ ਤੇ ਇਹਨਾਂ ਨੂੰ ਜਿਹੜਾ ਵਾ ਰਿਮਾਂਡ ਲੈ ਕੇ ਹੁਣ ਪੁੱਛਗਿੱਛ ਵੀ ਕੀਤੀ ਗਈ ਇਹਨਾਂ ਤੋਂ ਤੇ ਹੁਣ ਇਹਨਾਂ ਨੂੰ ਜੇਲ੍ਹ ਛੱਡ ਕੇ ਆਇਆ ਜਾ ਰਿਹਾ ਵਾ।
ਤੇ ਸਰ ਇਹਨਾਂ ਪਾਸੋਂ ਇਲੈਕਟ੍ਰੋਨਿਕ ਕੰਡਾ ਵੀ ਬਰਾਮਦ ਹੋਇਆ ਇੱਕ?
ਇੱਕ ਇਲੈਕਟ੍ਰੋਨਿਕ ਕੰਡਾ ਜਿਹਤੇ ਤੋਲ ਕੇ ਸਮਾਨ ਵੇਚਦੇ ਸੀ ਤੇ ਹਾਈ ਮਤਲਬ ਪ- ਕਾਫੀ ਪੁਰਾਣੇ ਸਮੇਂ ਤੋਂ ਇਹ ਆਪ ਵੀ ਪੀਂਦੇ ਆ, ਦੋਵੇਂ ਐਡਿਕਟ ਆ ਤੇ ਵੇਚਦੇ ਵੀ ਆ ਨਾਲ ਜੀ।
ਹੂੰ ਹੂੰ ਪਰ ਇਸਨੇ ਨਵੀਂ ਵਿਆਹ ਕਰਾਇਆ ਸੀ ਕਿਉਂਕਿ ਚੂੜਾ ਪਾਇਆ ਉਸ ਵਿੱਚ ਔਰ।
ਇਹ ਤੇ ਪਹਿਲਾਂ ਵੀ ਦੋ ਵਿਆਹ ਹੋ ਚੁੱਕੇ ਆ ਲੇਡੀ ਦੇ, ਮਤਲਬ ਨਸ਼ੇੜੀ ਆ।
ਹੂੰ
ਪ- ਪਹਿਲਾਂ ਨਾਲ ਛੱਡ ਛਡਾ ਹੋ ਗਿਆ ਸੀ, ਹੁਣ ਇਹਦੇ ਨਾਲ ਹੋਇਆ ਸੀ। ਇਹ ਮੁੰਡੇ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਆ ਤੇ ਆਪ ਵੀ ਦੋਵੇਂ ਨਸ਼ੇ ਦੇ ਆਦੀ ਆ।
ਹੂੰ ਤੇ ਨਵ ਵਿਵਾਹਿਤਾ ਹੈ ਬਿਲਕੁਲ?
ਥੋੜਾ ਟਾਈਮ ਹੋਇਆ ਇਹਨਾਂ ਦੇ ਵਿਆਹ ਨੂੰ, ਹਾਂਜੀ, ਨਵ ਵਿਆਹ ਤਾਂ।
ਹੂੰ ਤੇ ਸਰ ਇਹ ਦੋਵੇਂ ਮੀਆਂ ਬੀਬੀ ਕਰਦੇ ਸੀ ਕੰਮ ਇਸ ਤਰੀਕੇ ਨਾਲ?
ਦੋਵੇਂ ਕਰਦੇ ਸੀ ਜੀ, ਦੋਵੇਂ ਦੋਵੇਂ ਸਮਾਨ ਵੇਚਦੇ ਆ, ਲਿਆਉਂਦੇ ਆ ਪਿੱਛੋਂ। ਉਹਦੀ ਪੁੱਛਗਿੱਛ ਕੀਤੀ ਗਈ ਆ, ਜਿਹੜਾ ਕਿ ਬੰਦਾ ਇਹਨਾਂ ਗੁਰਵਾਲੀ ਪਿੰਡ ਦਾ ਦੱਸਿਆ, ਉਹਤੇ ਨਾਮਜ਼ਦ ਕਰਕੇ ਉਹਨੂੰ ਵੀ ਜਲਦੀ ਅਰੈਸਟ ਕੀਤਾ ਜਾਊਗਾ।
ਹੂੰ ਪਰ ਸਰ ਕਿੱਡਾ ਔਖਾ ਹੁੰਦਾ ਕਿ ਜਦੋਂ ਮੀਆਂ ਬੀਬੀ ਇੱਕ ਤਰ੍ਹਾਂ ਬਾਜ਼ਾਰ 'ਚ ਜਾਂਦੇ ਹੋਣ, ਕਿਉਂਕਿ ਇੱਕ ਤਾਂ ਨਵੇਂ ਵਿਆਹੇ ਨੇ ਤਾਂ ਉਹਨਾਂ ਨੂੰ ਹੱਥ ਲਗਾਉਣਾ ਵੀ ਮੁਸ਼ਕਲ ਹੁੰਦਾ, ਤਾਂ ਕਿਵੇਂ ਪੁਲਿਸ ਨੇ ਸਾਰੀ ਕਾਰਵਾਈ ਕੀਤੀ?
ਇਹ ਜਦੋਂ ਅ, ਪੁਲਿਸ ਪਾਰਟੀ ਨੇ ਇਹਨਾਂ ਨੂੰ ਵੇਖਿਆ, ਇਹ ਇੱਕਦਮ ਵੇਖ ਕੇ ਪੁਲਿਸ ਨੂੰ ਮੁੜਨ ਲੱਗੇ ਤੇ ਪਹਿਲਾਂ ਹੀ ਪੁਲਿਸ ਕੋਲ ਇਨਫੋਰਮੇਸ਼ਨ ਸੀ ਇਹਦਾ ਲੇਡੀ ਦਾ ਕਿ ਇਹ ਕੰਮ ਕਰਦੀ ਹੈ, ਨਾਲ ਇਹਦਾ ਘਰ ਵਾਲਾ ਵੀ।
ਹੂੰ
ਫਿਰ ਜਦੋਂ ਅਸੀਂ ਮੈ- ਮੈਡਮ ਦੇ ਨਾਲ ਹੀ ਇਹਦੇ ਸਰਚ ਕੀਤੀ ਗਈ ਤੇ ਇਹਨਾਂ ਕੋਲੋਂ ਦੋਵਾਂ ਕੋਲੋਂ ਦਸ ਦਸ ਗ੍ਰਾਮ ਹੀਰੋਇਨ ਤੇ ਨਾਲ ਕੰਪਿਊਟਰ ਕੰਡਾ ਜਿਹੜਾ ਵਾ ਬਰਾਮਦ ਹੋਇਆ।
ਤੇ ਸੜਕਾਂ ਤੇ ਹੀ ਵੇਚਦੇ ਸੀ ਇੱਦਾਂ?
ਇਹ ਘਰ 'ਚ ਵੀ ਵੇਚਦੇ ਆ, ਸੜਕਾਂ 'ਚ ਵੀ ਵੇਚਦੇ ਆ ਜੀ।
ਹੂੰ
ਜਿੱਥੇ ਫੋਨ ਨੰਬਰ ਇਹਨਾਂ ਰੱਖਿਆ ਮੋਬਾਈਲ ਨੂੰ ਤਾਂ ਅਸੀਂ ਲਾਇਆ ਨਾ, ਅੱਗੇ ਫੋਰੈਂਸਿਕ ਕਰ ਰਹੇ ਜਾਂਚ ਮੋਬਾਈਲਾਂ ਦੀ। ਮੋਬਾਈਲ ਨੰਬਰ ਤੋਂ ਸਾਰੇ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਜਿਹੜੇ ਕੱਢੇ ਜਾਣਗੇ।
ਹੋਮ ਡਿਲੀਵਰੀ ਕਰਦੇ ਸੀ ਸਾਰੇ?
ਮਤਲਬ ਹੋਮ ਵੀ ਕਹਿ ਸਕਦੇ ਹੋ ਕਿ ਅਸੀਂ ਬਾਕੀ ਅਸੀਂ ਕਰ ਰਹੇ ਵਰਕਆਊਟ ਤੇ ਮੋਬਾਈਲ ਨੰਬਰਾਂ ਤੇ ਕਰ ਰਹੇ ਹਾਂ।
ਹੂੰ ਹੂੰ ਸਰ ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਇਸ ਤਰੀਕੇ ਨਾਲ ਕਾਬੂ ਕਰਨਾ ਕਾਫੀ ਔਖਾ ਹੁੰਦਾ?
ਇਹ ਮਤਲਬ ਨਟੋਰੀਅਸ ਸੀ ਇਹ, ਜਿਵੇਂ ਸਮਾਲ ਪੈਡਲਰ ਹੁੰਦੇ ਆ ਜੀ, ਆਪ ਪੀਂਦੇ ਆ, ਕੁਝ ਵ- ਵੇਚਦੇ ਆ, ਗਾਂਹ ਲਾਈ ਜਾਂਦੇ ਆ ਤੇ ਬਦਨਾਮ ਬਹੁਤ ਸੀ ਇਹ ਮੁਹੱਲੇ 'ਚ ਮੀਆਂ ਬੀਬੀ। ਇਸ ਕਰਕੇ ਵਧੀਆ ਜੀ, ਮੁਹੱਲੇ ਵਾਲੇ ਵੀ ਬਹੁਤ ਵਧੀਆ ਮੈਸੇਜ ਦਿੱਤਾ ਕਿ ਵਧੀਆ ਕੰਮ ਹੋਇਆ।
ਹੂੰ ਹੂੰ ਕਾਫੀ ਲੋਕ ਕਹਿ ਰਹੇ ਨੇ ਕਿ ਇਹਨਾਂ ਨੇ ਕਾਫੀ ਦੇਰ ਤੋਂ ਕੰਮ ਕੀਤਾ ਸੀ।
ਕਹਿ ਰਹੇ ਲੋਕ ਜੀ, ਉਹੀ ਕਰ ਰਹੇ ਸਾਰਾ ਬੈਕਵਰਡ ਇਹਨਾਂ ਦੇ ਕੱਢ ਰਹੇ, ਪਰਚਾ ਵੀ ਪਹਿਲਾਂ ਦਰਜ ਆ ਤੇ ਮਤਲਬ ਹੋਰ ਵੀ ਲਿੰਕ ਅਸੀਂ ਸਾਰੇ ਇਹਨਾਂ ਦੇ ਲੱਭਣ ਆ ਬੈਕਵਰਡ।
ਹੂੰ ਕਰਦਾ ਕੀ ਹੈ ਨੌਜਵਾਨ, ਕੁਝ ਪਤਾ ਲੱਗਾ ਜੀ?
ਇਹ ਬਸ ਇਹੋ ਜੀ ਨਸ਼ਾ ਕਰਦੇ ਆ, ਵੀ ਹੈ ਅਮਲੀ ਆ ਦੋਵੇਂ ਜਣੇ। ਹਾਂਜੀ, ਵਿਆਹ ਨੂੰ ਕਰੀਬ ਤਿੰਨ ਚਾਰ ਮਹੀਨੇ ਹੋਏ ਇਹਨਾਂ ਦੇ ਅਜੇ।
ਅੱਛਾ, ਤੇ ਵਿਆਹ ਨੂੰ ਕਿੰਨੀ ਦੇਰ ਹੋਈ ਸੀ? ਅੱਛਾ ਜੀ।
ਹਾਂਜੀ,
ਤੇ ਸਰ ਇਹ ਹੋ- ਜਿਸ ਤਰ੍ਹਾਂ ਕ- ਕਰ ਕਿੰਨੀ ਕੁ ਦੇਰ ਤੋਂ ਕਾਰੋਬਾਰ ਕਰ ਰਹੇ ਸੀ ਇਹ ਵਾਲਾ ਜਰਾ ਸੀ?
ਇਹਦੇ ਤੇ ਮੁੰਡੇ ਤੇ ਪਹਿਲਾਂ ਵੀ ਵੀਹ ਸੌ ਬਾਈ ਦਾ ਇੱਕ ਪਰਚਾ ਦਰਜ ਆ ਤੇ ਕੁੜੀ ਵੀ ਪੁਰਾਣੀ ਮਤਲਬ ਹੈਗੀ ਆ ਨਸ਼ੇ ਦਾ, ਆਪ ਵੀ ਲੈਂਦੀ ਆ, ਐਡਿਕਟ ਆ, ਦੋਵੇਂ ਐਡਿਕਟ ਆ ਤੇ ਕਰਦੇ ਵੀ ਆ ਕੰਮ ਜੀ।
ਹੂੰ ਪੜ੍ਹੇ ਲਿਖੇ ਨੇ ਕੋਈ?
ਨਹੀਂ, ਪੜ੍ਹੇ ਲਿਖੇ।
ਉਹਦੇ ਉਹਦੇ ਬਾਰੇ ਅ, ਥਾਣੇਦਾਰ ਨੇ, ਸਬ ਇੰਸਪੈਕਟਰ ਨੇ ਕੀਤੀ ਪੁੱਛਗਿੱਛ ਇਹਨਾਂ ਦੀ।
ਤੇ ਵੀ ਸਰ, ਮਹੱਲੇ ਵਾਲੇ ਵੀ ਕਹਿ ਰਹੇ ਨੇ ਕਿ ਚੰਗਾ ਹੋਇਆ ਇੱਥੋਂ ਦਾ ਗੰਦ ਨਿਕਲਿਆ।
ਕਰ ਰਹੇ ਜੀ ਅਸੀਂ ਅਸੀਂ ਪੂਰਾ ਸਖਤ ਪੁਲਿਸ ਦੀ ਕਾਰਵਾਈ ਸਖਤ ਆ। ਅਸੀਂ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਊ ਜਿਹੜਾ ਗਲਤ ਕੰਮ ਕਰੂਗਾ ਜੀ।
ਤਾਂ ਹੋਰ ਵੀ ਇਹਦੇ ਕੋਲੋਂ ਹੋਰ ਖੁਲਾਸੇ ਹੋਣ ਦੀ ਉਮੀਦ ਹੈ?
ਇਹਨਾਂ ਕੋਲ ਹੋਰ ਅੱਗੇ ਪੁੱਛਗਿੱਛ ਕਰਕੇ ਉੱਤੇ ਵੀ ਫਾਰਵਰਡ ਲਿੰਕ ਤੇ ਵਰਕਆਊਟ ਕਰ ਰਹੇ ਹਾਂ ਜੀ।
ਜੀ।
ਉਹ ਵੀ ਅਸੀਂ ਜਲਦ ਜਿਹੜੇ ਬੰਦੇ ਅਰੈਸਟ ਕਰਕੇ ਉਹਨਾਂ ਦੇ ਵੀ ਕਾਰਵਾਈ ਕੀਤੀ ਜਾਊਗੀ।
ਬਿਲਕੁਲ, ਤਾਂ thank you ਜੀ। ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸਣਾ ਚਾਹਾਂਗੇ, ਨਵੇਂ ਵਿਆਹ ਵਾਲੀ ਜੋੜੀ ਸੀ ਤੇ ਜੇ ਅਕਸਰ ਬਾਜ਼ਾਰਾਂ 'ਚ ਘੁੰਮਣ ਜਾਂਦੇ ਸੀ, ਪਰ ਜਦੋਂ ਘੁੰਮਣ ਜਾਂਦੇ ਸੀ ਤੇ ਉੱਥੇ ਜਾ ਕੇ ਲੋਕਾਂ ਨੂੰ ਪਹਿਲਾਂ ਹੀ ਫੋਨ ਕੀਤਾ ਹੁੰਦਾ ਸੀ ਕਿ ਤੁਸੀਂ ਉੱਥੇ ਆ ਜਾਓ, ਤੇ ਇਲੈਕਟ੍ਰੋਨਿਕ ਕੰਡਾ ਉਹਨਾਂ ਦੇ ਕੋਲ ਹੁੰਦਾ ਸੀ ਤੇ ਮੌਕੇ ਤੇ ਹੀ ਇਹ ਅ, ਜਿਹੜਾ ਹੈ ਉਸ ਦੀ ਡਿਲੀਵਰੀ ਕਰ ਦਿੰਦੇ ਸਨ ਤੇ ਉੱਥੋਂ ਚਲੇ ਜਾਂਦੇ ਸਨ। ਤੇ ਸ਼ਾਪਿੰਗ ਕਰਨ ਦੇ ਬਹਾਨੇ ਮਾਰਕੀਟ 'ਚ ਜਾ ਕੇ ਇਸ ਤਰੀਕੇ ਦੇ ਨਾਲ ਅ, ਨਵ ਵਿਵਾਹਿਤਾ ਜਿਹੜੀ ਜੋੜੀ ਹੈ ਉਹ ਅ, ਨਵੇਂ ਵਿਆਹ ਵਾਲੀ ਜੋੜੀ ਇਹ ਕੰਮ ਕਰਦੇ ਸੀ ਤੇ ਪੁਲਿਸ ਨੂੰ ਸ਼ੱਕ ਸੀ ਔਰ ਪੁਲਿਸ ਨੇ ਇਹਨਾਂ ਤੇ ਬਕਾਇਦਾ ਟਰੈਪ ਲਗਾਇਆ ਔਰ ਟਰੈਪ ਲਗਾ ਕੇ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਜਿਹਦੇ ਵਿੱਚ ਕੀ ਅ, ਦੋਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਔਰ ਪੁਲਿਸ ਦਾ ਕਹਿਣਾ ਹੈ ਕਿ ਜਿੱਥੋਂ ਇਹ ਲੈ ਕੇ ਆਉਂਦੇ ਨੇ ਉਹਦੀ ਵੀ ਘੋਖ ਕੀਤੀ ਜਾ ਰਹੀ ਹੈ ਤੇ ਛੇਤੀ ਤੋਂ ਛੇਤੀ ਇਹਨਾਂ ਦੇ ਉੱਤੇ ਕਾਬੂ ਵੀ ਪਾਇਆ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।